Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਮਰਪ੍ਰੀਤ ਕੌਰ ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਤਰਨਤਾਰਨ ਜ਼ਿਮਨੀ ਚੋਣਾਂ ਦੇ ਨਤੀਜੇ ਐਲਾਨੇ ਗਏ ਤੇ ਆਪ ਦੇ ਵੱਲੋਂ ਸ਼ਾਨਦਾਰ ਜਿੱਤ ਜਿਹੜੀ ਦਰਜ ਕੀਤੀ ਗਈ। ਦੱਸ ਦਿੰਦੇ ਹਾਂ ਕਿ ਉਸ ਦੇ ਹੀ ਮੱਦੇਨਜ਼ਰ ਵੱਖ-ਵੱਖ ਆਗੂਆਂ ਦੇ ਵੱਲੋਂ ਆਪਣੇ ਬਿਆਨ ਜਿਹੜੇ ਸਾਹਮਣੇ ਆ ਰਹੇ ਨੇ, ਸਾਰਿਆਂ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਸੀਐਮ ਮਾਨ ਦੇ ਵੱਲੋਂ ਵੀ ਵਧਾਈਆਂ ਦਿੱਤੀਆਂ ਗਈਆਂ ਨੇ। ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਤੀਜੇ ਜਿਹੜੇ ਬੀਤੇ ਕੱਲ ਐਲਾਨੇ ਗਏ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ। ਹਰਮੀਤ ਸਿੰਘ ਸੰਧੂ ਜੋ ਕਿ ਪਾਰਟੀ ਦੇ ਉਮੀਦਵਾਰ ਸਨ, ਉਹ ਜਿਹੜੇ ਜੇਤੂ ਰਹੇ ਨੇ। ਉਹਨਾਂ ਨੂੰ ਕੁੱਲ ਜਿਹੜੀ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਪਈਆਂ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਰਨਤਾਰਨ ਦੇ ਵਾਸੀਆਂ ਨੂੰ ਜਿੱਤ ਦੀਆਂ ਬਹੁਤ-ਬਹੁਤ ਮੁਬਾਰਕਾਂ ਵੀ ਦਿੱਤੀਆਂ ਨੇ। ਦੱਸ ਦਿੰਦੇ ਹਾਂ ਕਿ ਇਸ ਦੇ ਮੱਦੇ ਹੀ ਨਜ਼ਰ ਉਮੀਦਵਾਰ ਦੇ ਵੱਲੋਂ ਵੀ ਆਪਣਾ ਪੱਖ ਸਾਹਮਣੇ ਰੱਖਿਆ ਗਿਆ, ਮੀਡੀਆ ਨਾਲ ਰਾਬਤਾ ਕੀਤਾ ਗਿਆ ਸੀ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ ਫਿਰੌਤੀ ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ। ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ ਬਾਰਾਂ ਹਜ਼ਾਰ ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।
ਤੇ ਉਧਰ ਹੀ ਬਿਹਾਰ ਦੇ ਵਿੱਚ ਵੀ ਜਿਹੜੇ ਕਿ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਲੀ ਸਥਿਤ ਭਾਜਪਾ ਹੈੱਡਕੁਆਰਟਰ ਪਹੁੰਚ ਕੇ ਧੰਨਵਾਦ ਕੀਤਾ ਗਿਆ। ਉਹਨਾਂ ਨੇ ਵਰਕਰਾਂ ਦਾ ਗਮਛਾ ਲਹਿਰਾ ਕੇ ਸਵਾਗਤ ਕੀਤਾ। ਸਾਰੇ ਵਰਕਰਾਂ ਨੇ ਵੀ ਆਪਣੇ ਗਮਛੇ ਲਹਿਰਾਏ ਤੇ ਇਸ ਮੌਕੇ ਤੇ ਭਾਜਪਾ ਪ੍ਰਧਾਨ ਜੇ ਪੀ ਨੱਡਾ ਨੇ ਸਭ ਤੋਂ ਪਹਿਲਾਂ ਕਿਹਾ ਕਿ ਲੋਕਾਂ ਨੇ ਜੰਗਲ ਰਾਜ ਦੀ ਬਜਾਏ ਵਿਕਾਸ ਨੂੰ ਚੁਣਿਆ। ਬਿਹਾਰ ਦੇ ਵਿੱਚ ਐਨਡੀਏ ਸਰਕਾਰ ਬਣ ਗਈ ਹੈ ਤੇ ਗੱਠਜੋੜ ਨੇ ਦੋ ਸੌ ਤਰਤਾਲੀ ਵਿੱਚੋਂ ਦੋ ਸੌ ਦੋ ਸੀਟਾਂ ਜਿੱਤੀਆਂ, ਜੋ ਕਿ ਇੱਕ ਰਿਕਾਰਡ ਹੈ, ਤੇ ਮਹਾਗਠਜੋੜ ਨੇ ਸਿਰਫ ਪੈਂਤੀ ਸੀਟਾਂ ਜਿੱਤੀਆਂ। ਤਾਂ ਇਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ।
पूरा बिहार ने आज बता दिया है, फिर एक बार एनडीए सरकार, फिर एक बार, फिर एक बार, फिर एक बार। और मैंने चुनाव में बार बार कहा था, और बिहार के चुनाव में जब मैं जंगल राज की बात करता था, कट्टा सरकार की बात करता था, तो आरजेडी के लोग कभी विरोध नहीं करते थे, लेकिन कांग्रेस वालों को बहुत चुभता था और बहुत बहुत मोदी क्या बोल रहे हैं, ऐसा क्या बोल रहे हैं। लेकिन आज मैं फिर कहना चाहता हूं, मैं कहूंगा अब वापस नहीं आएगी कट्टा सरकार, अब वापस नहीं आएगी, अब वापस नहीं आएगी, अब वापस नहीं आएगी। साथियों, बिहार के लोगों ने विकसित बिहार के लिए मतदान किया है। बिहार के लोगों ने समृद्ध बिहार के लिए मतदान किया है। मैंने चुनाव प्रचार के दौरान बिहार की जनता से रिकॉर्ड वोटिंग के लिए आग्रह किया था और बिहार के लोगों ने सारे रिकॉर्ड तोड़ दिए।
ਸੋਨੇ ਦੀ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਦੱਸ ਦਿੰਦੇ ਕਿ ਧੜੰਮ ਦੇ ਨਾਲ ਸੋਨੇ ਦੀਆਂ ਕੀਮਤਾਂ ਡਿੱਗੀਆਂ ਨੇ, ਅੰਕੜੇ ਜਿਹੜੇ ਸਾਹਮਣੇ ਆਏ ਨੇ। ਸੋਨੇ ਦੀਆਂ ਕੀਮਤਾਂ ਪਿਛਲੇ ਕਈ ਦਿਨਾਂ ਤੋਂ ਵੱਧ ਰਹੀਆਂ ਸਨ ਤੇ ਦੱਸ ਦਿੰਦੇ ਚੌਦਾਂ ਨਵੰਬਰ ਨੂੰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਨੇ ਯੂ ਟਰਨ ਲਿਆ। ਜੀ ਹਾਂ, ਦੋਵਾਂ ਕੀਮਤੀ ਧਾਤਾਂ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ। ਐਮ ਸੀ ਐਕਸ ਤੇ ਸੋਨਾ ਸੋਲਾਂ ਸੌ ਬਵੰਜਾ ਰੁਪਏ ਡਿੱਗ ਕੇ ਇੱਕ ਲੱਖ ਪੱਚੀ ਹਜ਼ਾਰ ਨੜਿਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਿਆ।
ਚਾਂਦੀ ਵਿੱਚ ਵੀ ਕਾਫੀ ਗਿਰਾਵਟ ਦੇਖਣ ਨੂੰ ਮਿਲੀ। ਚਾਂਦੀ ਦੋ ਹਜ਼ਾਰ ਨੌ ਸੌ ਬੱਤੀ ਰੁਪਏ ਡਿੱਗ ਕੇ ਇੱਕ ਲੱਖ ਉਨਾਹਠ ਹਜ਼ਾਰ ਪੰਜ ਸੌ ਅਠੱਤੀ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ। ਤੇ ਪ੍ਰਮਾਣਿਤ ਸੋਨਾ ਖਰੀਦੋ। ਜੀ ਹਾਂ, ਹਮੇਸ਼ਾ ਬਿਊਰੋ ਆਫ ਇੰਡੀਅਨ ਸਟੈਂਡਰਡਸ ਦੁਆਰਾ ਹਾਲਮਾਰਕ ਕੀਤਾ ਪ੍ਰਮਾਣਿਤ ਸੋਨਾ ਖਰੀਦੋ ਤੇ ਇਹ ਨੰਬਰ ਅਲਫਾਨਿਊਮੈਰਿਕ ਹੋ ਸਕਦਾ ਹੈ ਜਾਂ ਫਿਰ A Z ਚਾਰ ਪੰਜ ਦੋ ਚਾਰ ਵਰਗਾ ਕੁਝ ਵੀ ਹੋ ਸਕਦਾ ਹੈ ਤੇ ਹਾਲਮਾਰਕਿੰਗ ਸੋਨੇ ਦੇ ਕੈਰੇਟੇਜ ਨੂੰ ਦਰਸਾਉਂਦੀ ਹੈ। ਕੀਮਤ ਦੀ ਜਾਂਚ ਕਰੋ ਤਾਂ ਖਰੀਦ ਦੇ ਦਿਨ ਸੋਨੇ ਦੇ ਸਹੀ ਭਾਰ ਅਤੇ ਇਸ ਦੀ ਕੀਮਤ ਦੀ ਜਾਂਚ ਜ਼ਰੂਰ ਕਰੋ, ਜਿਵੇਂ ਕਿ India Bullion and Jewellers Association the website. ਸੋਨੇ ਦੀ ਕੀਮਤ ਚੌਵੀ ਕੈਰਟ, ਬਾਈ ਕੈਰਟ ਅਤੇ ਅਠਾਰਾਂ ਕੈਰਟ ਦੇ ਅਨੁਸਾਰ ਬਦਲਦੀ ਹੈ। ਮੋਹਾਲੀ ਦੇ ਵਿੱਚ ਬੱਚਿਆਂ ਦੇ ਵਿੰਗ ਦਾ ਉਦਘਾਟਨ ਕਰਨ ਮੌਕੇ ਡਾਕਟਰ ਬਲਬੀਰ ਸਿੰਘ ਉੱਥੇ ਪਹੁੰਚੇ। ਉਹਨਾਂ ਦੇ ਵੱਲੋਂ ਸਾਰਾ ਜਾਇਜ਼ਾ ਲਿੱਤਾ ਗਿਆ ਤੇ ਉਸ ਤੋਂ ਬਾਅਦ ਸੰਬੋਧਨ ਵੀ ਕੀਤਾ ਗਿਆ, ਕੁਝ ਗੱਲਾਂ ਵੀ ਵੇਰਵੇ ਸਾਂਝੇ ਕੀਤੇ ਗਏ।
ਇਹ ਬੱਚਿਆਂ ਵਾਸਤੇ ਆ ਜਿਹੜਾ ਡੈਡੀਕੇਟਡ ਹੈ ਪੰਜਾਹ ਬੈੱਡਡ ਇੰਟੈਂਸਿਵ ਕੇਅਰ ਯੂਨਿਟ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਬੱਚੇ ਆ, ਉਹ ਸਤਵਾਹੇ, ਜਿਹਨੂੰ ਅਸੀਂ ਕਹਿੰਦੇ ਆ ਪ੍ਰੀਮੈਚੁਰ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਹ ਜਲਦੀ ਪੈਦਾ ਹੋ ਜਾਂਦੇ ਆ ਤੇ ਉਹਨਾਂ ਨੂੰ ਸਪੈਸ਼ਲਾਈਜ਼ਡ ਕੇਅਰ ਚਾਹੀਦੀ ਹੁੰਦੀ ਆ। ਉਹਦੇ ਵਾਸਤੇ ਉਹਨਾਂ ਨੂੰ ਅ, ਜਿਹੜਾ pediatric intensive care unit, neonatal intensive care unit, ਔਰ ਉਹ ਅ, ਸਾਡੇ ਕੋਲੇ ਰੈਫਰ ਹੋ ਕੇ ਵੀ ਬੱਚੇ ਆਉਂਦੇ। ਬਹੁਤ ਸਾਡੀ ਲੌਂਗ ਓਵਰਡਿਊ ਸੀਗਾ ਕਿਉਂਕਿ ਮੈਡੀਕਲ ਕਾਲਜ ਹੈ ਔਰ ਜਿਸ ਤਰ੍ਹਾਂ ਸਾਡੇ ਪੀਜੀਆਈ ਬੜੀ ਪ੍ਰੀਮੀਅਰ ਇੰਸਟੀਚਿਊਟ ਹੈ, ਬਟ ਓਵਰ ਬਰਡਨਡ ਆ ਉਹਦੇ ਚ ਹਿਮਾਚਲ ਤੋਂ, ਹਰਿਆਣੇ ਤੋਂ, Punjab ਤੋਂ। ਸੋ ਸਾਡੀ ਕੋਸ਼ਿਸ਼ ਹੈ ਕਿ ਪ- ਸਾਡੇ ਜਿਹੜੇ ਰੈਫਰਲ ਹੈ ਉਹ ਬੜੇ ਰੇਅਰ ਹੋਣੇ ਚਾਹੀਦੇ ਆ ਤੇ ਮੋਸਟਲੀ ਜਿਹੜੇ ਸਾਡੇ ਪੇਸ਼ੈਂਟਸ ਆ, ਅਸੀਂ ਅ, ਮੋਹਾਲੀ ਤੋਂ ਔਰ ਰੋਪੜ ਤੋਂ ਵੀ ਇੱਥੇ ਆਣਗੇ, ਫਤਿਹਗੜ੍ਹ ਸਾਹਿਬ ਤੋਂ ਵੀ ਆਣਗੇ। ਅੱਗੇ ਜਿਹੜੇ ਪਟਿਆਲੇ ਜਾਂਦੇ ਆ, ਕੁਝ ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਵੀ ਚਲੇ ਜਾਂਦੇ ਆ। ਤੇ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਇੰਟੈਂਸਿਵ ਕੇਅਰ ਯੂਨਿਟ ਵੀ ਬਣਾ ਰਹੇ ਆ, ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੇ ਆ ਔਰ ਬੱਚਿਆਂ ਵਾਸਤੇ ਜਿਹੜਾ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ ਹੈ, ਇਹ ਵੀ ਸਮੇਂ ਦੀ ਲੋੜ ਹੈ। ਤੇ ਇਹ ਵੀ ਅਸੀਂ ਜਿਹੜਾ ਹੈਗਾ ਇੱਕ ਡੈਡੀਕੇਟਡ ਪੰਜਾਹ ਬੈੱਡਡ ਜਿਹੜਾ ਹੈਗਾ, ਇਹਦੇ 'ਚ ਸਾਡੇ ਨਾਲ ਪ੍ਰਾਈਵੇਟ ਕੋਲੈਬੋਰੇਸ਼ਨ ਵੀ ਹੈ ਡਾਕ- ਜਿਹੜੇ ਆਪਣੇ ਡਾਕਟਰ ਬੇਦੀ ਹਸਪੀਟਲ ਦੀ, ਉਹ they specialize in neonatal intensive care, ਕਿਉਂਕਿ ਉਹਨਾਂ ਦੇ ਆਲਰੇਡੀ ਜਿਹੜਾ ਹੈਗਾ ਸਾਡੇ ਡਾਇਰੈਕਟਰ ਪ੍ਰਿੰਸੀਪਲ ਵੀ ਖੁਦ ਵੀ ਪੀਡੀਆਟ੍ਰੀਸ਼ੀਅਨ ਆ। ਸੋ ਇਹ ਵੀ ਪੀਜੀਆਈ ਤੋਂ ਪ੍ਰੋਫੈਸਰ ਹੈਗੇ ਆ ਤੇ ਇਹ ਅ, ਇਹਦੇ ਨਾਲ ਨਾਲ ਜਿਹੜੀ ਉਹਨਾਂ ਦੀ ਐਕਸਪਰਟੀਜ਼ ਹੈ, ਉਹਨਾਂ ਦੇ ਜਿਹੜੀ ਮੈਨ ਪਾਵਰ ਹੈ ਤੇ ਹੌਲੀ ਹੌਲੀ ਸਾਡਾ ਸਟਾਫ ਵੀ ਟ੍ਰੇਨ ਹੋਏਗਾ। ਸੋ ਇਹ ਕੋਲੈਬੋਰੇਟਿਵ ਐਫਰਟ ਜਿਹੜਾ ਹੈਗਾ, ਲੋਕਾਂ ਨੂੰ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ।
ਤੇ ਉਧਰ Punjab ਦੇ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। Punjab ਦੇ ਘੱਟੋ ਘੱਟ ਤਾਪਮਾਨ ਦੇ ਵਿੱਚ ਗਿਰਾਵਟ ਜਾਰੀ ਹੈ ਤੇ ਵੀਰਵਾਰ ਨੂੰ ਵੀ ਵੱਧ ਤੋਂ ਵੱਧ ਅਤੇ ਘੱਟੋ ਘੱਟ ਤਾਪਮਾਨ ਦੇ ਵਿਚਕਾਰ ਸਿਫਰ ਇਸ਼ਾਰੀਆ ਤਿੰਨ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਸੀ। ਦੱਸ ਦਿੰਦੇ ਹਾਂ ਕਿ ਅੱਜ ਵੀ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ ਤੇ ਉਸ ਦੌਰਾਨ ਸੂਬੇ ਭਰ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਘੱਟੋ ਘੱਟ ਤਾਪਮਾਨ ਦਸ ਡਿਗਰੀ ਸੈਲਸੀਅਸ ਦੇ ਆਸ-ਪਾਸ ਰਿਹਾ। ਬਦਲਦੇ ਮੌਸਮ ਦੇ ਵਿਚਕਾਰ ਸੂਬੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਹਨ ਅਤੇ ਪ੍ਰਦੂਸ਼ਣ ਵੀ ਦਮ ਘੁੱਟ ਘੁੱਟ ਰਿਹਾ ਹੈ। ਸਖਤ ਉਪਾਵਾਂ ਦੇ ਬਾਵਜੂਦ ਮੁੱਖ ਮੰਤਰੀ ਮਾਨ ਦੇ ਗ੍ਰਹਿ ਜ਼ਿਲ੍ਹੇ ਵਿੱਚ ਪਰਾਲੀ ਸਾੜਨ ਦੇ ਸਭ ਤੋਂ ਵੱਧ ਮਾਮਲੇ ਵੀ ਜਿਹੜੇ ਸਾਹਮਣੇ ਆਏ, ਪਰ ਦੱਸ ਦਿੰਦੇ ਹਾਂ Punjab ਸਰਕਾਰ ਦੇ ਵੱਲੋਂ ਉਸ ਦੇ ਉੱਤੇ ਜਿਹੜੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਸੂਬੇ ਦਾ ਤਾਪਮਾਨ ਸਿਫਰ ਦਸ਼ਮਲਵ ਤਿੰਨ ਡਿਗਰੀ ਘਟ ਗਿਆ ਤੇ ਸਾਰੇ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਦੇ ਆਸ-ਪਾਸ ਰਿਹਾ। ਅੰਮ੍ਰਿਤਸਰ ਦੇ ਵਿੱਚ ਪੱਚੀ ਦਸ਼ਮਲਵ ਸੱਤ ਡਿਗਰੀ, ਲੁਧਿਆਣਾ ਵਿੱਚ ਛੱਬੀ ਦਸ਼ਮਲਵ ਪੰਜ ਡਿਗਰੀ, ਪਟਿਆਲਾ ਵਿੱਚ ਸਤਾਈ ਡਿਗਰੀ, ਪਠਾਨਕੋਟ 'ਚ ਛੱਬੀ ਦਸ਼ਮਲਵ ਪੰਜ ਡਿਗਰੀ ਅਤੇ ਬਠਿੰਡਾ ਵਿੱਚ ਉਨੱਤੀ ਦਸ਼ਮਲਵ ਚਾਰ ਡਿਗਰੀ ਦਰਜ ਕੀਤਾ ਗਿਆ। ਤੇ ਇਸ ਦੌਰਾਨ Punjab ਦਾ ਘੱਟੋ ਘੱਟ ਤਾਪਮਾਨ ਸੱਤ ਦਸ਼ਮਲਵ ਦੋ ਡਿਗਰੀ ਤੇ ਬਣਿਆ ਹੋਇਆ, ਜੋ ਕਿ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ। ਪੰਦਰਾਂ ਦਸੰਬਰ ਪੰਦਰਾਂ ਸਤੰਬਰ ਤੋਂ ਬਾਰਾਂ ਨਵੰਬਰ ਤੱਕ ਇਸ ਸੀਜ਼ਨ ਦੇ ਵਿੱਚ ਸੂਬੇ 'ਚ ਪਰਾਲੀ ਸਾੜਨ ਦੇ ਚਾਰ ਹਜ਼ਾਰ ਤੋਂ ਵੱਧ ਮਾਮਲੇ ਸਾਹਮਣੇ ਆਏ ਹਨ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਤਿੰਨ ਹਜ਼ਾਰ ਵੀਹ ਮਾਮਲੇ ਸਿਰਫ ਨਵੰਬਰ ਦੇ ਵਿੱਚ ਹੀ ਸਾਹਮਣੇ ਆਏ ਸਨ। ਤਾਂ ਉਸ ਤੋਂ ਜਿਹੜਾ ਕਿ ਕਾਫੀ ਧੂੰਆਂ ਹੁੰਦਾ, ਜਿਸ ਦੇ ਨਾਲ ਲੋਕ ਕਾਫੀ ਪਰੇਸ਼ਾਨ ਵੀ ਨਜ਼ਰ ਆਏ ਨੇ। ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। raja warring ਦੇ ਵੱਲੋਂ ਵੀ ਤਰਨਤਾਰਨ ਜ਼ਿਮਨੀ ਚੋਣਾਂ ਦੇ ਨਤੀਜੇ ਦੇ ਉੱਤੇ ਆਪਣੀ ਟਿੱਪਣੀ ਜਿਹੜੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਆਪਣਾ ਵੇਰਵਾ ਜਿਹੜਾ ਸਾਂਝਾ ਕੀਤਾ ਗਿਆ। Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਕਿਹਾ ਕਿ ਪਾਰਟੀ ਨੇ ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ ਵਿੱਚ ਲੋਕਾਂ ਦੇ ਫੈਸਲੇ ਨੂੰ ਨਿਮਰਤਾ ਨਾਲ ਸਵੀਕਾਰ ਕੀਤਾ ਹੈ। ਵੜਿੰਗ ਨੇ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਉੱਪਰ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਪਾਰਟੀ ਆਪਣੀ ਹਾਰ ਦੇ ਕਾਰਨਾਂ ਦੀ ਜਾਂਚ ਕਰੇਗੀ ਅਤੇ ਭਵਿੱਖ ਦੇ ਵਿੱਚ ਇਹਨਾਂ ਨੂੰ ਹੱਲ ਕਰਨ ਦੇ ਲਈ ਲੋੜੀਂਦੇ ਉਪਾਅ ਕਰੇਗੀ। ਇਸ ਦੇ ਲਈ ਹੇਠ ਇਹਨਾਂ ਚੋਣਾਂ ਵਿੱਚ ਬਹੁਤ ਮਿਹਨਤ ਕਰਨ ਵਾਲੇ ਪਾਰਟੀ ਵਰਕਰਾਂ ਅਤੇ ਆਗੂਆਂ ਦਾ ਧੰਨਵਾਦ ਕਰਦਿਆਂ ਵੜਿੰਗ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਪਾਰਟੀ ਵਿੱਚ ਭਵਿੱਖ ਵਿੱਚ ਹੋਰ ਮਜ਼ਬੂਤ ਹੋ ਕੇ ਉਭਰੇਗੀ ਅਤੇ ਉਹਨਾਂ ਨੇ ਕਿਹਾ ਕਿ ਹਾਰ ਜਾਂ ਫਿਰ ਜਿੱਤ ਖੇਡ ਦਾ ਹਿੱਸਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕੁਝ ਹਾਰਦੇ ਹਾਂ ਅਤੇ ਕੁਝ ਜਿੱਤਦੇ ਹਾਂ ਅਤੇ ਯਕੀਨਨ ਅਸੀਂ ਦੋ ਹਜ਼ਾਰ ਸਤਾਈ ਵਿੱਚ ਵੱਡੀ ਖੇਡ ਜਿੱਤਾਂਗੇ। ਇਸ ਦੇ ਨਾਲ ਹੀ ਸੂਬਾ ਕਾਂਗਰਸ ਪ੍ਰਧਾਨ ਨੇ ਕਿਹਾ ਕਿ ਕਾਂਗਰਸ ਨੂੰ ਸੱਤਾਧਾਰੀ ਪਾਰਟੀ ਦੇ ਮੁਕਾਬਲੇ ਨੁਕਸਾਨ ਦੇ ਵਿੱਚ ਪਾ ਦਿੱਤਾ ਗਿਆ ਸੀ ਤੇ ਉਹਨਾਂ ਨੇ ਅੱਗੇ ਕਿਹਾ ਕਿ ਪਿਛਲੇ ਚਾਰ ਸਾਲਾਂ ਦੇ ਦੌਰਾਨ ਮੌਜੂਦ ਸ਼ਾਸਨ ਅਧੀਨ ਹੋਈਆਂ ਸਾਰੀਆਂ ਜ਼ਿਮਨੀ ਚੋਣਾਂ ਵਿੱਚ ਸੱਤਾਧਾਰੀ ਪਾਰਟੀ ਨੇ ਇਹ ਯਕੀਨੀ ਬਣਾਇਆ ਹੈ ਕਿ ਸਰਕਾਰੀ ਮਸ਼ੀਨਰੀ ਇੱਕ ਸਹਿਯੋਗੀ ਵਜੋਂ ਉਸ ਦੇ ਲਈ ਕੰਮ ਕਰੇ ਅਤੇ ਤਰਨਤਾਰਨ ਦੇ ਵਿੱਚ ਬਿਲਕੁਲ ਇਹੋ ਹੋਇਆ। ਤੇ ਉਧਰ ਹੀ ਖਾਸ ਤੌਰ ਤੇ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੇ ਉਧਰ ਹੀ ਟਰੱਕ ਡਰਾਈਵਰਾਂ ਤੇ ਤਲਵਾਰ ਲਟਕਦੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਦੱਸ ਦਿੰਦੇ ਆ ਕਿ ਫੋਰਨ ਕੰਟਰੀਜ਼ ਦੇ ਵਿੱਚ ਟਰੱਕ ਡਰਾਈਵਰ ਜਿਹੜੇ ਕਿ ਇਸ ਵੇਲੇ ਮੁਸੀਬਤ ਦੇ ਵਿੱਚ ਨਜ਼ਰ ਆ ਰਹੇ ਨੇ। ਅਮਰੀਕਾ ਦੇ ਵਿੱਚ ਭਾਰਤੀ ਟਰੱਕ ਡਰਾਈਵਰਾਂ ਤੇ ਵੱਡਾ ਸੰਕਟ ਜਿਹੜਾ ਕਿ ਨਜ਼ਰ ਆ ਰਿਹਾ ਹੈ। ਅਮਰੀਕਾ ਦੇ ਕੈਲੀਫੋਰਨੀਆ ਰਾਜ ਨੇ ਵਿਦੇਸ਼ੀਆਂ ਨੂੰ ਜਾਰੀ ਕੀਤੇ ਗਏ ਲਗਭਗ ਸਤਾਰਾਂ ਹਜ਼ਾਰ ਕਮਰਸ਼ੀਅਲ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਦਾ ਫੈਸਲਾ ਕੀਤਾ ਹੈ। ਇਸ ਕਦਮ ਦੇ ਨਾਲ ਅਮਰੀਕਾ ਵਿੱਚ ਰਹਿਣ ਵਾਲੇ ਭਾਰਤੀ ਮੂਲ ਦੇ ਟਰੱਕ ਡਰਾਈਵਰਾਂ, ਜਿਨ੍ਹਾਂ ਨੇ ਪਿਛਲੇ ਇੱਕ ਦਹਾਕੇ ਵਿੱਚ ਡਰਾਈਵਰਾਂ ਦੀ ਕਮੀ ਨੂੰ ਪੂਰਾ ਕੀਤਾ ਸੀ, ਨੂੰ ਸਭ ਤੋਂ ਵੱਧ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਜੀ ਹਾਂ, ਇਹ ਵੱਡੀ ਕਾਰਵਾਈ ਡੋਨਾਲਡ ਟਰੰਪ ਪ੍ਰਸ਼ਾਸਨ ਦੁਆਰਾ ਨਾਜਾਇਜ਼ ਪ੍ਰਵਾਸੀਆਂ ਨੂੰ ਗਲਤ ਢੰਗ ਨਾਲ ਲਾਇਸੈਂਸ ਦੇਣ ਦੀ ਚਿੰਤਾ ਤੋਂ ਬਾਅਦ ਸ਼ੁਰੂ ਹੋਈ। ਇਸ ਦਾ ਮੁੱਖ ਕਾਰਨ ਨਾਜਾਇਜ਼ ਟਰੱਕ ਡਰਾਈਵਰਾਂ ਨਾਲ ਜੁੜੇ ਜਾਨਲੇਵਾ ਸੜਕ ਹਾਦਸੇ ਹਨ। ਅਗਸਤ ਵਿੱਚ ਫਲੋਰੀਡਾ ਵਿੱਚ ਇੱਕ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਡਰਾਈਵਰ ਨੇ ਯੂ ਟਰਨ ਲੈ ਕੇ ਇੱਕ ਹਾਦਸਾ ਕਰ ਦਿੱਤਾ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਪਿਛਲੇ ਮਹੀਨੇ ਕੈਲੀਫੋਰਨੀਆ 'ਚ ਵੀ ਇੱਕ ਹੋਰ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਟਰੱਕ ਡਰਾਈਵਰ ਨਾਲ ਜੁੜੇ ਹਾਦਸੇ ਵਿੱਚ ਤਿੰਨ ਲੋਕ ਮਾਰੇ ਗਏ ਸਨ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਬੁੱਧਵਾਰ ਨੂੰ ਕਿਹਾ ਕਿ ਲਾਇਸੈਂਸ ਇਸ ਦੇ ਲਈ ਅਵੈਧ ਸਨ ਕਿਉਂਕਿ ਉਹਨਾਂ ਦੀ ਮਿਆਦ ਪੁੱਗਣ ਦੀ ਮਿਤੀ ਡਰਾਈਵਰਾਂ ਦੇ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਰਹਿਣ ਦੀ ਮਨਜ਼ੂਰਸ਼ੁਦਾ ਮਿਆਦ ਤੋਂ ਵੱਧ ਚਲੀ ਗਈ ਸੀ। ਅਮਰੀਕਾ ਟਰਾਂਸਪੋਰਟ ਸਕੱਤਰ ਸੀਨ ਪੀ ਡਫੀ ਨੇ ਕੈਲੀਫੋਰਨੀਆ ਦੇ ਦਾਅਵੇ ਨੂੰ ਖਾਰਜ ਕਰਦਿਆਂ ਕਿਹਾ ਕਿ ਇਸ ਫੈਸਲੇ ਨੇ ਸਾਬਤ ਕਰ ਦਿੱਤਾ ਹੈ ਕਿ ਰਾਜ ਨੇ ਆਪਣੀ ਪ੍ਰਕਿਰਿਆ ਨੂੰ ਗਲਤ ਢੰਗ ਨਾਲ ਸੰਭਾਲਿਆ। ਜੀ ਹਾਂ, ਡਫੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਹੁਣ ਜਦੋਂ ਅਸੀਂ ਉਹਨਾਂ ਦੇ ਝੂਠ ਨੂੰ ਉਜਾਗਰ ਕਰ ਦਿੱਤਾ ਹੈ ਤਾਂ ਸਤਾਰਾਂ ਹਜ਼ਾਰ ਨਾਜਾਇਜ਼ ਢੰਗ ਨਾਲ ਜਾਰੀ ਕੀਤੇ ਗਏ ਟਰੱਕਿੰਗ ਲਾਇਸੈਂਸ ਰੱਦ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਡਫੀ ਨੇ ਟਰੱਕਰਾਂ ਲਈ ਅੰਗਰੇਜ਼ੀ ਭਾਸ਼ਾ ਵਿੱਚ ਲੋੜਾਂ ਨੂੰ ਲਾਗੂ ਨਾ ਕਰਨ ਤੇ ਕੈਲੀਫੋਰਨੀਆ ਦੇ ਡਾਲਰ ਚਾਲੀ ਮਿਲੀਅਨ ਦੇ ਸੰਘੀ ਫੰਡ ਵੀ ਰੱਦ ਕਰ ਦਿੱਤੇ ਹਨ। ਜੀ ਹਾਂ, ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਾਰੀਆਂ ਚਿੰਤਾਵਾਂ ਨੂੰ ਹੱਲ ਨਾ ਕੀਤਾ ਗਿਆ ਤਾਂ ਉਹ ਰਾਜ ਤੋਂ ਹੋਰ ਇੱਕ ਸੌ ਸੱਠ ਡਾਲਰ ਮਿਲੀਅਨ ਯਾਨੀ ਕਿ ਲਗਭਗ ਤੇਰਾਂ ਸੌ ਕਰੋੜ ਰੁਪਏ ਦੇ ਫੰਡ ਰੋਕ ਲੈਣਗੇ। ਤਾਂ ਆਖਿਰਕਾਰ ਸਤੰਬਰ ਦੇ ਵਿੱਚ ਡਫੀ ਦੁਆਰਾ ਐਲਾਨੇ ਗਏ ਨਵੇਂ ਨਿਯਮਾਂ ਨੇ ਪ੍ਰਵਾਸੀਆਂ ਦੇ ਲਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਬਣਾ ਦਿੱਤਾ ਹੈ ਤੇ ਹੁਣ ਸਿਰਫ ਤਿੰਨ ਕਿਸਮਾਂ ਦੇ ਵੀਜ਼ੇ ਵਾਲੇ ਲੋਕ ਹੀ ਯੋਗ ਹੋਣਗੇ ਅਤੇ ਲਾਇਸੈਂਸ ਸਿਰਫ ਇੱਕ ਸਾਲ ਤੱਕ ਜਾਂ ਵੀਜ਼ੇ ਦੀ ਮਿਆਦ ਖਤਮ ਹੋਣ ਤੱਕ ਹੀ ਵੈਧ ਹੋਣਗੇ। ਤਾਂ ਰਿਪੋਰਟ ਦੇ ਅਨੁਸਾਰ ਨਵੇਂ ਨਿਯਮਾਂ ਦੇ ਤਹਿਤ ਕਮਰਸ਼ੀਅਲ ਲਾਇਸੈਂਸ ਰੱਖਣ ਵਾਲੇ ਦੋ ਲੱਖ ਗੈਰ ਨਾਗਰਿਕਾਂ ਵਿੱਚੋਂ ਸਿਰਫ ਦਸ ਹਜ਼ਾਰ ਹੀ ਯੋਗ ਹੋਣਗੇ। ਧਰਮਿੰਦਰ ਬਾਰੇ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ, ਪਰਚਾ ਦਰਜ ਕੀਤਾ ਜਾਵੇਗਾ। ਜੀ ਹਾਂ, ਦੱਸ ਦਿੰਦੇ ਹਾਂ ਕਿ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਕਾਫੀ ਅਫਵਾਹਾਂ ਜਿਹੜੀ ਫੈਲ ਰਹੀਆਂ ਸੀ ਤੇ ਜਿਸ ਦੇ ਮੱਦੇਨਜ਼ਰ ਹੁਣ ਜਿਹੜਾ ਐਕਸ਼ਨ ਲਿੱਤਾ ਜਾਵੇਗਾ। ਬਾਲੀਵੁੱਡ ਦੇ ਦਿੱਗਜ ਅਭਿਨੇਤਾ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਫੈਲੀਆਂ ਝੂਠੀਆਂ ਖਬਰਾਂ ਅਤੇ ਉਹਨਾਂ ਦੀ ਨਿੱਜਤਾ ਯਾਨੀ ਪ੍ਰਾਈਵੇਸੀ ਦੀ ਉਲੰਘਣਾ ਤੇ ਫਿਲਮ ਇੰਡਸਟਰੀ ਦੀ ਪ੍ਰਮੁੱਖ ਸੰਸਥਾ I F T D A, Bharatiya film ਅਤੇ ਟੈਲੀਵਿਜ਼ਨ ਨਿਰਦੇਸ਼ਕ ਸੰਘ ਨੇ ਸਖਤ ਕਾਰਵਾਈ ਕੀਤੀ ਹੈ। I F T D A ਨੇ ਇਸ ਅਮਾਨਵੀ ਯਾਨੀ ਇਨਹਿਊਮੇਨ ਅਤੇ ਅਨੈਤਿਕ ਯਾਨੀ ਅਨਐਥੀਕਲ ਵਿਵਹਾਰ ਦੇ ਲਈ ਕੁਝ ਪਾਪਰਾਜ਼ੀ ਅਤੇ ਆਨਲਾਈਨ ਪਲੇਟਫਾਰਮਾਂ ਦੇ ਖਿਲਾਫ ਰਸਮੀ ਪੁਲਿਸ ਸ਼ਿਕਾਇਤ ਦਰਜ ਕਰਾਈ ਹੈ ਤੇ ਧਰਮਿੰਦਰ ਕਈ ਦਿਨਾਂ ਤੋਂ ਸਿਹਤ ਖਰਾਬ ਹੋਣ ਕਾਰਨ ਹਸਪਤਾਲ ਦੇ ਵਿੱਚ ਭਰਤੀ ਸਨ ਤੇ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਕਾਰਨ ਐਡਮਿਟ ਕਰਾਇਆ ਗਿਆ ਸੀ। ਇਸ ਦੌਰਾਨ ਹੀ-ਮੈਨ ਦੇ ਦੇਹਾਂਤ ਹੋਣ ਦੀ ਝੂਠੀ ਖਬਰ ਫੈਲ ਗਈ ਸੀ ਅਤੇ ਇਸ ਝੂਠੀ ਖਬਰ ਤੋਂ ਬਾਅਦ ਅਭਿਨੇਤਰੀ ਹੇਮਾ ਮਾਲਿਨੀ ਦਾ ਵੀ ਗੁੱਸਾ ਫੁੱਟ ਪਿਆ ਸੀ। ਉਹਨਾਂ ਨੇ ਇੱਕ ਪੋਸਟ ਸ਼ੇਅਰ ਕਰਕੇ ਜਾਣਕਾਰੀ ਦਿੱਤੀ ਸੀ ਕਿ ਇਹ ਖਬਰਾਂ ਝੂਠੀਆਂ ਹਨ ਅਤੇ ਧਰਮਿੰਦਰ ਰਿਕਵਰ ਕਰ ਰਹੇ ਹਨ ਤੇ ਫਿਲਹਾਲ ਅਭਿਨੇਤਾ ਨੂੰ ਹਸਪਤਾਲ ਤੋਂ ਡਿਸਚਾਰਜ ਵੀ ਮਿਲ ਗਿਆ ਅਤੇ ਉਹ ਆਪਣੇ ਪਰਿਵਾਰ ਦੇ ਨਾਲ ਘਰ ਦੇ ਵਿੱਚ ਹੀ ਇਲਾਜ ਕਰਵਾ ਰਹੇ ਹਨ ਅਤੇ ਠੀਕ ਹੋ ਰਹੇ ਹਨ। ਇਹਨਾਂ ਫਰਜ਼ੀ ਖਬਰਾਂ ਅਤੇ ਪਾਪਰਾਜ਼ੀ ਦੇ ਅਣਉਚਿਤ ਵਿਵਹਾਰ ਤੇ I F T D A ਨੇ ਕੜਾ ਰੁਖ ਅਪਣਾਇਆ। I F T D A ਦੇ ਪ੍ਰਧਾਨ ਅਸ਼ੋਕ ਪੰਡਿਤ ਨੇ ਜੂਹੂ ਪੁਲਿਸ ਸਟੇਸ਼ਨ ਦੇ ਸੀਨੀਅਰ ਇੰਸਪੈਕਟਰ ਨੂੰ ਇੱਕ ਪੱਤਰ ਲਿਖਿਆ। ਪੱਤਰ ਵਿੱਚ ਕਿਹਾ ਗਿਆ ਕਿ ਇਹ ਰਿਹਾਇਸ਼ ਤੇ ਜਾ ਕੇ ਅਤੇ ਬਿਨਾਂ ਪਰਮਿਸ਼ਨ ਦੇ ਉਹਨਾਂ ਦੇ ਪਰਿਵਾਰ ਦੀ ਫੁਟੇਜ ਅਤੇ ਵੀਡੀਓ ਰਿਕਾਰਡ ਕੀਤੀ ਤੇ ਇਹ ਫੁਟੇਜ ਰਿਕਾਰਡ ਕਰਨ ਤੋਂ ਬਾਅਦ ਇਹਨਾਂ ਨੂੰ ਇੰਟਰਨੈਟ ਤੇ ਪੋਸਟ ਕਰਕੇ ਨਿੱਜਤਾ ਦੀ ਉਲੰਘਣਾ ਕੀਤੀ ਗਈ। I F T D A ਨੇ ਪੁਲਿਸ ਨੂੰ ਇਸ ਮਾਮਲੇ ਵਿੱਚ ਜ਼ਿੰਮੇਵਾਰ ਲੋਕਾਂ ਖਿਲਾਫ ਕੜੀ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਹੈ। ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ Punjab ਸਰਕਾਰ ਦੇ ਵੱਲੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ Punjab ਦੇ ਵਿੱਚ ਚਲਾਈ ਹੈ ਤੇ ਜਿਸ ਦੇ ਉਦੇਸ਼ ਦੇ ਨਾਲ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਬੁਲਡੋਜ਼ਰ ਐਕਸ਼ਨ ਵੀ ਲਿੱਤਾ ਜਾ ਰਿਹਾ ਹੈ। ਤਸਵੀਰਾਂ ਇਸ ਵੇਲੇ ਸੰਗਰੂਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਪੀਲਾ ਪੰਜਾ ਚਲਾਇਆ ਗਿਆ, ਯਾਨੀ ਕਿ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਜਿਹੜਾ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ, ਤੁਰੰਤ ਉਸ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਪੁਲਿਸ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਤੇ ਆਓ ਉਹ ਵੀ ਸੁਣਦੇ ਹਾਂ।
ਜੌਲੀਆਂ 'ਚ ਤਾਂ ਐਵੇਂ ਹੈ ਕਿ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਇੱਕ ਆਰਡਰ ਸੀਗਾ ਕਿ ਉਹਨਾਂ ਵੱਲੋਂ ਇੱਕ ਡਿਮੋਲੀਸ਼ਨ ਡਰਾਈਵ ਜੌਲੀਆਂ ਪਿੰਡ ਦੇ ਵਿੱਚ ਜਿਹੜੇ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਸਟਰੀਟ ਦੇ ਵਿੱਚ ਕੀਤੀਆਂ, ਉਹਨੂੰ ਉਹਨਾਂ ਨੇ ਹਟਾਉਣਾ ਸੀ। ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਏਟ ਹੋਵੇ। ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ ਡੀਸੀ ਆਫਿਸ ਤੇ ਐਸਐਸਪੀ ਸਾਹਿਬ ਨੂੰ ਲਿਖਿਆ ਸੀ। ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ।
ਤੇ ਲੇਕਿਨ ਇੱਥੇ ਜਦੋਂ ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ ਸੱਤ ਸੱਤ, ਅੱਠ ਅੱਠ, ਪੰਜ ਪੰਜ ਮੁਕੱਦਮੇ ਦਰਜ ਹੈ। ਜਿਵੇਂ ਇੱਕ ਕੋਈ ਸਤਪਾਲ ਹੈ, ਫਿਰ ਇੱਕ ਗੋਲਗੱਪਾ ਗੁਰ ਗੁਰਪ੍ਰੀਤ ਗੁਰਪ੍ਰੀਤ ਸਿੰਘ ਅਲੀਅਸ ਗੋਲਗੱਪਾ, ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਰ ਸੀ, ਆ ਰਾਈਟ ਹੈਂਡ ਸਾਹਿਬ ਕੋਈ ਬੇਬੀ ਹੈ। ਸੋ ਐਵੇਂ ਦੇ ਸਾਰੇ, ਹਾਂਜੀ, ਸਰਬਜੀਤ ਬੇਬੀ। ਸੋ ਕੋਈ ਹੀ ਘਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਹੈ, ਲੇਕਿਨ ਅਸੀਂ ਬੜਾ ਸਖਤ ਮੈਸੇਜ ਮੈਸੇਜ ਵੀ ਨਹੀਂ, ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ ਦੋ ਸਾਲ ਹੋ ਗਏ। ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਹਿਲ ਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਨਸ਼ੇ ਦੇ ਖਿਲਾਫ ਪੁਲਿਸ ਪੱਬਾਂ ਭਾਰ ਹੋਈ ਹੋਈ ਹੈ। ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਅੱਜ ਵੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜਿਹੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਇੱਥੇ ਪੈਰ ਫੜਦੇ ਆ, ਕਦੀ ਮਾਫੀਆਂ ਮੰਗਦੇ ਆ ਵੀ ਅਸੀਂ ਹੁਣ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਰ ਇਹ ਬਾਜ ਨਹੀਂ ਆਉਂਦੇ। ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਜ ਆ ਜਾਓ, ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ।
ਇੱਕ ਹੋਰ ਪੰਜਾਬੀ ਨੌਜਵਾਨ ਨੇ ਪਾਈ ਧੱਕ। ਖੇਡ ਜਗਤ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਾਵਰ ਸਲੈਪ ਦੇ ਨਾਲ ਜੁੜੀ ਹੋਈ ਇਹ ਖਬਰ ਹੈ। Punjab ਦੇ ਨੌਜਵਾਨਾਂ ਨੇ ਖੇਡ ਜਗਤ ਦੇ ਵਿੱਚ ਇੱਕ ਵਾਰ ਫਿਰ ਅੰਤਰਰਾਸ਼ਟਰੀ ਪੱਧਰ ਤੇ ਨਾਮ ਰੌਸ਼ਨ ਕੀਤਾ ਹੈ। ਮੋਗਾ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਖੇਤਰ ਦੇ ਪਿੰਡ ਸੈਦੋਕੇ ਦੇ ਰਹਿਣ ਵਾਲੇ ਬਾਕਸਰ ਜਸਕਰਨ ਸਿੰਘ ਸੈਦੋਕੇ ਨੇ ਸਾਊਦੀ ਅਰਬ ਵਿੱਚ ਹੋਏ ਵਿਸ਼ਵ ਪੱਧਰੀ ਪਾਵਰ ਸਲੈਪ ਮੁਕਾਬਲੇ ਵਿੱਚ ਜਿੱਤ ਹਾਸਲ ਕਰਕੇ ਦੇਸ਼ ਦਾ ਨਾਮ ਜਿਹੜਾ ਰੌਸ਼ਨ ਕੀਤਾ ਹੈ। ਇਹ ਮੁਕਾਬਲਾ ਇਕੱਤੀ ਅਕਤੂਬਰ ਨੂੰ ਸਾਊਦੀ ਅਰਬ ਵਿੱਚ ਆਯੋਜਿਤ ਕੀਤਾ ਗਿਆ ਸੀ ਤੇ ਇਸ ਮੁਕਾਬਲੇ ਵਿੱਚ ਜਸਕਰਨ ਸਿੰਘ ਨੇ ਆਪਣੇ ਵਿਰੋਧੀ ਅਮਰੀਕੀ ਖਿਡਾਰੀ ਨੂੰ ਦੂਜੇ ਹੀ ਰਾਊਂਡ ਵਿੱਚ ਪਾਵਰ ਸਲੈਪ ਨਾਲ ਚਿੱਤ ਕਰ ਦਿੱਤਾ ਅਤੇ ਖਿਤਾਬ ਆਪਣੇ ਨਾਮ ਕੀਤਾ। ਇਸ ਪ੍ਰਤੀਯੋਗਿਤਾ ਵਿੱਚ ਕੁੱਲ ਤੀਹ ਖਿਡਾਰੀਆਂ ਨੇ ਹਿੱਸਾ ਲਿਆ ਸੀ ਤੇ ਇਸ ਜਿੱਤ ਨਾਲ ਜਸਕਰਨ ਸਿੰਘ Punjab ਦੇ ਜੁਝਾਰ ਸਿੰਘ ਤੋਂ ਬਾਅਦ ਇੱਕ ਹੋਰ ਮਸ਼ਹੂਰ ਪਾਵਰ ਸਲੈਪ ਖਿਡਾਰੀ ਵਜੋਂ ਉੱਭਰੇ ਹਨ। ਜੁਝਾਰ ਸਿੰਘ ਨੇ ਵੀ ਇੱਕ ਰੂਸੀ ਖਿਡਾਰੀ ਨੂੰ ਹਰਾ ਕੇ ਪਾਵਰ ਸਲੈਪ ਕਿੰਗ ਦਾ ਖਿਤਾਬ ਹਾਸਲ ਕੀਤਾ ਸੀ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।